ਜੀ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਵੀਰੋ, ਭੈਣੋ, ਭਰਾਵੋ, ਮੈਂ ਉਮੀਦ ਕਰਦੀ ਹਾਂ ਆਪ ਠੀਕ ਹੋਵੋਗੇ। ਤੇ ਅੱਜ ਮੈਂ ਪੇਕੇ ਘਰ ਆਈ ਹੋਈ ਆ। ਤੁਹਾਨੂੰ ਅੱਜ ਮੈਂ ਮਾਤਾ ਨਾਲ ਮਿਲਾਉਣੀ। ਅੱਜ ਮਾਤਾ ਤੋਂ ਪੁਰਾਣੀਆਂ ਸੁਰਾਣੀਆਂ ਸਾਰੀਆਂ ਗੱਲਾਂ ਪੁੱਛਦੇ ਆ। ਨਾਲੇ ਭੈਣ ਜੀ ਆਈ ਹੋਈ ਆ ਤੇ ਨਾਲੇ ਮਾਤਾ ਆਈ ਹੋਈ ਆ। ਮਾਤਾ ਨਾਲ ਬੈਠ ਕੇ ਗੱਲਾਂ ਕਰਦੇ ਆ, ਪੇਕੇ ਘਰ ਆਈ ਹੋਈ ਆ। ਤੇ ਹੋਰ ਠੀਕ ਹੋ?
ਹਾਂ, ਠੀਕ ਹੈ, ਠੀਕ।
ਹਾਂ, ਤੇ ਹੋਰ ਫਿਰ ਤੁਹਾਡੇ ਪੁਰਾਣੇ ਰਿਵਾਜਾਂ ਦੇ ਵਿੱਚ ਕੀ ਸੀ? ਆਪਾਂ ਅੱਜ ਸਾਰਾ ਇਹਨਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਆਪਾਂ ਸਾਰਾ ਕੁਝ ਦੱਸਣਾ।
ਹਾਂ।
ਤੇ ਅੱਜ ਤੁਹਾਨੂੰ ਮੈਂ ਮਿਲਾਉਣਾ ਇਹਨਾਂ ਨਾਲ।
ਸਾਡੇ ਮੌਕਿਆਂ ਦੇ ਵਿੱਚ ਮਿਹਨਤ ਕਰਦੇ ਸੀ ਹੱਥਾਂ ਨਾਲ।
ਹਾਂ।
ਹੁਣ ਅੱਜ ਕੱਲ੍ਹ ਤਾਂ ਮੋਬਾਈਲ ਫੜ ਲੈਂਦੇ ਨੇ, ਮੋਬਾਈਲ ਦੇਖੀ ਜਾਂਦੇ, ਆਪ ਦੇਖੀ ਜਾਂਦੇ, ਬੱਚੇ ਨਿੱਕੇ ਨਿੱਕੇ ਦੇਖੀ ਜਾਂਦੇ।
ਹਾਂ।
ਸਾਡੇ ਕੱਤਦੀਆਂ ਸੀ, ਸਾਡੇ ਕੰਮ ਧੰਦੇ ਬਹੁਤ ਕਰਦੀਆਂ ਸੀ।
ਹੁਣ ਤਾਂਹੀਓ ਲੋਕਾਂ 'ਚ ਫਿਰ ਪਿਆਰ ਤੇ ਉਹ ਹੈ ਨੀ ਗਾ, ਮੋਬਾਈਲਾਂ ਕਰਕੇ।
ਮੋਬਾਈਲਾਂ ਨੇ ਖੋਹਿਆ ਹੈ ਭੈਣੇ।
ਤੇ ਆਹ ਤੁਹਾਨੂੰ ਇੱਕ ਗੱਲ ਸੁਣਾਉਂਦੇ ਹਾਂ, ਸਾਡੇ ਹੋਈ ਹੈ ਪਿੱਛੇ ਜਿਹੇ।
ਹਾਂਜੀ।
ਤੇ ਨਣਦ ਆਈ ਘਰੇ। ਹੁਣ ਬਾਹਲੀਆਂ ਸਿਆਣੀਆਂ ਬਣ ਗਈਆਂ ਅਗਲੀਆਂ।
ਹਾਂ।
ਨਣਦ ਆਈ ਤਾਂ ਨਣਦ ਨੂੰ ਕਹਿਣ ਲੱਗੀ ਭਰਜਾਈ, ਨੀ ਭੈਣੇ, ਮਸਾਂ ਮਸਾਂ ਮੇਰੀ ਨਣਦ ਹੀ ਆਈ, ਮੈਂ ਵੀ ਚੁੱਲ੍ਹੇ ਨੂੰ ਮਿੱਟੀ ਲਾਈ।
ਅੱਛਾ।
ਅੱਜ ਸੁੱਕੂ, ਸਵੇਰੇ ਸੁੱਕੂ, ਪਰਸੋਂ ਨੂੰ ਅੱਗ ਪਾਵਾਂਗੇ। ਭੈਣੇ, ਭਰਜਾਈ ਨੇ ਵਿਚਾਰੀ ਨੇ, ਨਣਦ ਨੇ ਕੀਤਾ ਝੋਲਾ ਚੱਕਿਆ, ਤੁਰ ਗਈ, ਮੁੜ ਗਈ।
ਹਾਂ।
ਜਦੋਂ ਮੁੜ ਗਈ ਤਾਂ ਉੱਥੇ ਭਾਈ ਹਲ ਵਾਹੁੰਦਾ ਸੀ। ਉਹ ਕਹਿੰਦਾ, ਭੈਣੇ ਚੱਲੀ?
ਰਾਹ 'ਚ ਉਹਦੇ ਘਰ ਵਾਲਾ ਵਾਹੁੰਦਾ ਹੋਣਾ।
ਨਾ, ਉਹ ਭੈਣ ਦਾ ਭਾਈ।
ਭੈਣ ਦਾ ਭਰਾ, ਅੱਛਾ, ਠੀਕ ਆ।
ਹਾਂ। ਉਹ ਕਹਿੰਦਾ, ਭੈਣੇ ਚੱਲੀ, ਮੁੜ ਚੱਲੀ ਤੂੰ, ਰਹੀ ਨਹੀਂ। ਕਹਿੰਦੀ, ਵੀਰੇ, ਭਾਬੀ ਨੇ ਚੁੱਲ੍ਹੇ ਨੂੰ ਮਿੱਟੀ ਲਾਈ ਹੈ, ਪਰਸੋਂ ਨੂੰ ਅੱਗ ਪਾਊ।
ਹਾਂ।
ਵੀ ਮੈਂ ਉਹਦੇ ਜਾਨੀ ਆ। ਅੱਛਾ ਭੈਣੇ, ਚੱਲ ਤੂੰ। ਜਦੋਂ ਗਿਆ ਤਾਂ ਭੈਣ ਕੋਲ ਚਲਿਆ ਗਿਆ, ਨਾ ਗਿਆ ਨੀ ਗਾ। ਆਇਆ, ਘਰੇ ਆ ਗਿਆ, ਉਹਦੇ ਆਪਦੀ ਘਰ ਵਾਲੀ ਨੂੰ ਕਹਿੰਦਾ ਵੀ ਤੇਰੇ ਪੇਕਿਆਂ ਦੇ ਘਰੇ ਅੱਗ ਲੱਗ ਗਈ।
ਅੱਛਾ।
ਵੀ ਪਾ ਦੇ ਗੱਡਾ ਖੜਾ ਤਾ ਕੋਲੇ, ਬੌਲਦ ਖੜਾ ਤੇ ਇੱਕ ਪਾਸੇ।
ਅੱਛਾ, ਭੈਣ ਦਾ ਭਰਾ ਕਹਿੰਦਾ?
ਹਾਂ, ਭਾਈ ਆ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ।
ਹਾਂ, ਹਾਂ।
ਵੀ ਤੇਰੇ ਸਹੁਰੀਂ ਅੱਗ ਲੱਗ ਗਈ, ਹਾਂ, ਪੇਕੀਂ ਅੱਗ ਲੱਗ ਗਈ ਤੇਰੇ।
ਜਦੋਂ ਲੱਗ ਗਈ ਤਾਂ ਉਹਨੇ ਕਹਿੰਦਾ, ਭਰ ਦੇ ਜਿਹੜਾ ਕੋਈ ਲੈ ਕੇ ਜਾਣਾ, ਮੈਂ ਦੇ ਆਵਾਂ ਤੇਰੇ ਪੇਕਿਆਂ ਨੂੰ।
ਹਾਂ।
ਉਹਨੇ ਅੱਗ ਲੱਗ ਗਈ।
ਹਾਂ।
ਤੇ ਸਾਰਾ ਕੁਝ ਭਰਤਾ ਮਿੰਟਾਂ 'ਚ ਜੀ, ਘੰਟਾ, ਅੱਧਾ ਘੰਟਾ ਛੱਡਣਾ, ਸਾਰਾ ਭਰਤਾ, ਗੱਡਾ ਭਰਤਾ, ਗੱਡੇ ਹੁੰਦੇ ਸੀ ਅੱਗੇ।
ਅੱਛਾ।
ਤੇ ਭੱਜੀ ਭੱਜੀ ਆਉਂਦੀ ਹੈ, ਸਣ ਦੀ ਕੁੱਟੀ, ਸਣ ਵੀ ਚੱਕੀ ਆਉਂਦੀ ਆ।
ਅੱਛਾ।
ਕਹਿੰਦੀ ਆ, ਬਾਪੂ ਰੱਸੇ ਵੱਟ ਲੂਗਾ।
ਸਣ ਕਾਹਦੀ ਬਣਦੀ ਹੁੰਦੀ ਸੀਗੀ?
ਸਣ ਬਣਦੀ, ਸਣ ਬੀਜਦੇ ਹੁੰਦੇ ਸੀਗੇ।
ਅੱਛਾ।
ਸਣ ਐਂ ਲੰਬੀ ਲੰਬੀ ਹੁੰਦੀ ਹੁੰਦੀ ਸੀ, ਤੇ ਪੂਲੀਆਂ ਬਣਾ ਲੈਣੀਆਂ ਉਹਦੀਆਂ।
ਹਾਂ।
ਪੂਲੀਆਂ ਬਣਾ ਕੇ ਟੋਭੇ ਦੇ ਵਿੱਚ ਦੱਬ ਦਿੰਦੇ ਹੁੰਦੇ ਸੀਗੇ।
ਅੱਛਾ।
ਉੱਥੇ ਗਲ ਜਾਂਦੀ ਹੁੰਦੀ ਸੀ, ਗਲ ਕੇ ਸਣ ਬਣ ਜਾਂਦੀ ਹੁੰਦੀ ਸੀ।
ਟੋਭੇ ਸਾਈਡਾਂ ਤੇ ਕੱਢਦੇ ਹੁਣ।
ਹਾਂ, ਹਾਂ, ਸਾਈਡਾਂ ਤੇ ਮਿੱਟੀ ਪਾ ਦਿੰਦੇ ਹੁੰਦੇ ਸੀ ਉੱਤੇ।
ਠੀਕ ਆ।
ਹਾਂ, ਵਿੱਚ ਨਹੀਂ ਪਾਣੀ ਦੇ ਨਹੀਂ ਰੱਖਦੇ। ਇੱਕ ਪਾਸੇ ਗਾਰੇ ਜਿਹੇ ਦੇ ਵਿੱਚ।
ਇਹ ਸਣ ਬੀਜੀ ਜਾਂਦੀ ਹੁੰਦੀ ਆ?
ਹਾਂ, ਬੀਜੀ ਜਾਂਦੀ ਆ। ਬਹੁਤ ਸੋਹਣੇ ਫੁੱਲ ਲੱਗਦੇ ਹੁੰਦੇ ਸੀ ਉੱਤੇ।
ਠੀਕ ਆ।
ਹਾਂ, ਤੇ ਐਂ ਘੁੰਗਰੂ ਜਿਹੇ ਲੱਗਦੇ ਹੁੰਦੇ ਸੀ, ਐਂ ਖੜਕਦੇ, ਜਵਾਕਾਂ ਨੇ ਖੜਕਾਉਣ ਵੀ ਲੱਗ ਜਾਣਾ। ਫੇਰ ਉਹ ਜਦੋਂ ਚਲੀ ਗਈ, ਲੈ ਗਿਆ ਉੱਥੇ, ਜੇ ਲੈ ਗਿਆ ਤੇ ਪੇਕਿਆਂ ਦੇ ਘਰ, ਉਹ ਪੇਕਿਆਂ ਦੇ ਨਹੀਂ ਗਿਆ ਫਿਰ ਉਹਦੇ, ਉਹ ਆਪਦੀ ਭੈਣ ਦੇ ਘਰੇ ਗੱਡਾ ਲੈ ਗਿਆ ਭਰ ਕੇ।
ਹਾਂ। ਅੱਛਾ।
ਹਾਂ।
ਠੀਕ ਆ, ਉਹਨਾਂ ਦੇ ਪੇਕਿਆਂ ਵਾਸਤੇ ਗੱਡਾ ਭਰਿਆ।
ਨਾ।
ਲਾਹਿਆ ਆਪਦੀ ਭੈਣ ਦੇ ਘਰੇ।
ਲਾਹਿਆ ਆਪਦੀ ਭੈਣ ਦੇ ਘਰੇ ਲੈ ਗਿਆ।
ਅੱਛਾ।
ਭੈਣ ਨੂੰ ਕਹਿੰਦਾ, ਭੈਣੇ ਤੂੰ ਭੁੱਖੀ ਆਈ ਸੀ ਮੇਰੇ ਘਰੋਂ।
ਹਾਂ।
ਉਧਰੋਂ ਗੱਡਾ ਦੇ ਕੇ ਗਿਆ।
ਹਾਂ, ਭਰ ਕੇ ਦੇਤਾ।
ਭਰ ਕੇ ਦੇਤਾ।
ਭਰ ਕੇ ਗੱਡਾ। ਭੈਣਾਂ ਅੱਗੇ ਭੈਣਾਂ ਭਾਈਆਂ 'ਚ ਇੰਨਾ ਤਿਉ ਹੁੰਦਾ ਸੀ।
ਹਾਂ, ਹੁਣ ਤਾਂ ਤਿਉ ਖਤਮ ਹੋ ਗਏ।
ਨਾ, ਹੁਣ ਤਾਂ ਪਤਾ ਨਹੀਂ ਕਰਦੇ ਬਸ, ਪਹਿਲੋਂ ਪਹਿਲੋਂ ਤਿਉ ਹੁੰਦਾ ਜਿਹੜਾ ਹੁੰਦਾ, ਮਗਰ ਤੂੰ ਤੇ ਮੈਂ ਬਸ, ਕੋਈ ਨਹੀਂ ਭਾਈ ਨੂੰ ਸਿਆਣਦਾ, ਨਾ ਭਾਈ, ਭੈਣ ਦਾ ਵੀ ਉਹੋ ਜਿਹਾ ਮੁੱਖ ਹੋ ਜਾਂਦਾ।
ਹਾਂ।
ਭੈਣ ਵੀ ਭਾਈ ਤੋਂ ਮੁੱਖ ਮੋੜ ਲੈ।
ਬੀਬੀ, ਮੋਬਾਈਲਾਂ ਨੇ ਉਦੋਂ ਕਰਤੇ।
ਮੋਬਾਈਲਾਂ ਨੇ ਨਾਲੇ ਆਪ ਫੜੀ ਬੈਠੀਆਂ, ਨਾਲੇ ਬੱਚਿਆਂ ਨੂੰ ਫੜਾਈ ਬੈਠੀਆਂ। ਕਹਿੰਦੀਆਂ ਹੁੰਦੇ ਨੇ ਗੀਤ ਗਾਉਣਾ ਅੱਗੇ, ਭੈਣ ਵਰਗਾ ਸਾਥ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰ ਨਾ।
ਹਾਂ, ਇਹ ਕਿਵੇਂ ਆ ਗੀਤ ਭਲਾ ਦੀ?
ਭੈਣਾਂ ਵਰਗਾ ਸਾਥ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰ ਨਾ।
ਪਹਿਲਾਂ ਸ਼ੁਰੂ ਤੋਂ।
ਰਿੱਝਦੀ ਖੀਰ ਵਿੱਚ ਡੋਈ, ਵੀ ਟੁੱਟ ਕੇ ਨਾ ਬਹਿ ਜੀਂ ਵੀਰ ਨਾ, ਭੈਣਾਂ ਵਰਗਾ ਸਾਥ ਨਾ ਕੋਈ।
ਅੱਛਾ, ਠੀਕ ਆ, ਠੀਕ ਆ। ਜਦੋਂ ਕਹਿੰਦੇ ਹੁੰਦੇ ਆ ਭੈਣੇ, ਗਾਉਂਦੇ ਹੁੰਦੇ ਆ, ਕਹਿੰਦੀ ਹੁੰਦੀ ਆ, ਰਿੱਝਦੀ ਖੀਰ ਵਿੱਚ ਡੋਈ, ਵੀ ਟੁੱਟ ਕੇ ਨਾ ਬਹਿ ਜੀਂ ਵੀਰ ਨਾ, ਭੈਣਾਂ ਵਰਗਾ ਸਾਥ ਨਾ ਕੋਈ।
ਹਾਂ। ਭੈਣ ਵਰਗਾ ਸਾਥ।
ਅੱਛਾ, ਤਾਂ ਇਹ ਕਿਹਾ ਜਾਂਦਾ ਗੀਤ?
ਹਾਂ, ਹਾਂ।
ਉਹ ਤਾਂ ਭੈਣੇ, ਵੀ ਗੱਲਾਂ ਵੀ ਉਹਨਾਂ ਦੀਆਂ ਉਹੋ ਜਿਹੀਆਂ ਹੁੰਦੀਆਂ ਸੀ।
ਹਾਂ। ਗੱਲਾਂ ਵੀ ਭੋਲੀਆਂ।
ਹੁਣ ਤਾਂ ਗਾਣੇ ਆ, ਗਾਣੇ ਵੀ ਉਹੋ ਜਿਹੇ ਜੁੜਦੇ ਨਹੀਂ, ਅਲ ਪਟਲ ਜਿਹਾ ਜਿਹਾ ਹੁਣ ਮਾਹੌਲ ਹੋਇਆ ਪਿਆ। ਉਹੋ ਜਿਹੇ ਗਾਣੇ ਗਾਈ ਜਾਂਦੇ ਆ। ਉਦੋਂ ਗਾਣੇ ਵੀ ਸਹੀ ਗਾਉਂਦੇ ਸੀ ਲੋਕੀ।
ਹਾਂ।
ਵਧੀਆ ਜਾਣੀ।
ਗਾਣੇ ਵੀ ਜਾਣੀ ਕਿਸੇ ਗੱਲ ਦਾ ਤੁਕ ਜੁੜਦਾ ਸੀ।
ਧਰਮ ਬਾਹਲਾ ਸੀ।
ਹਾਂ।
ਅਸੀਂ ਕਰਮ ਵੱਡਾ ਕਿ ਧਰਮ ਵੱਡਾ? ਧਰਮ ਵੱਡਾ ਸਭ ਤੋਂ। ਜਿਹਦਾ ਧਰਮ ਉਹਦਾ ਸਭ ਕੁਝ ਹੀ ਆ।
ਹਾਂ।
ਹਾਂ। ਤੇ ਪਰ ਹੁਣ ਅੱਜ ਕੱਲ੍ਹ ਜਾਣੀ ਜਾਣਦਾ ਨਹੀਂ ਕੁਛ।
ਹਾਂ।
ਹੁਣ ਤਾਂ ਘਰ ਘਰ ਹਰੇਕ ਮੋਬਾਈਲਾਂ, ਮੋਬਾਈਲਾਂ, ਮੋਬਾਈਲਾਂ।
ਤੇ ਮੋਬਾਈਲਾਂ ਨੇ ਉਦੋਂ ਬੇੜਾ ਬਿਠਾਇਆ ਹੋਇਆ।
ਔਰ ਨਿੱਕੇ ਨਿੱਕੇ ਬੱਚੇ, 2-2 ਸਾਲ ਦੇ ਬੱਚੇ ਨੂੰ ਮੋਬਾਈਲ ਚਲਾਉਣਾ ਆਉਂਦਾ।
ਹਾਂ।
ਕੀ ਕਰੂ ਅਗਲਾ?
ਹਾਂ।
ਤੇ ਆਪ ਤਾਂ ਤਾਂ ਕਹਿਣ ਜੇ ਆਪ ਨਾ ਚਲਾਉਣ।
ਹਾਂ, ਸਹੀ ਗੱਲ ਆ।
ਜਿੰਨੇ ਜੀ ਆ ਘਰ ਦੇ ਮੈਂਬਰ, ਉਹਨਾਂ ਕੋਲੇ ਅੱਡੋ ਅੱਡੀ ਮੋਬਾਈਲ ਆ।
ਹਾਂ।
ਕੋਈ 20,000 ਦਾ, ਲੱਖ ਤੀਕਰ ਵੀ ਲੈਂਦੇ ਨੇ।
ਹਾਂ।
ਦੱਸ, ਉਹ ਰੋਟੀ ਦਿੰਦੇ ਆ? ਚੀਜ਼ ਖਰੀਦੋ ਉਹ ਜਿਹੜੀ ਕੋਈ ਵਿੱਚੋਂ ਫਾਇਦਾ ਵੀ ਹੋਵੇ। ਤੇ ਬਸ।
ਹੁਣ ਵੀ ਜੁੱਗ ਹੀ ਇਹੋ ਜਿਹਾ ਹੋ ਗਿਆ ਬੀਬੀ, ਵੀ ਹੁਣ ਸਾਰੇ ਲੋਕ ਮੋਬਾਈਲਾਂ ਤੇ ਕੰਮ ਚੱਲਦਾ।
ਪਹਿਲਾਂ ਟੈਲੀਵਿਜ਼ਨ ਵੀ ਨਹੀਂ ਸੀਗੇ, ਫਿਰ ਟੈਲੀਵਿਜ਼ਨ ਹੋ ਗਏ। ਤੇ ਹੁਣ ਟੈਲੀਵਿਜ਼ਨ ਵੀ ਨਹੀਂ ਕਹਿੰਦੇ ਪਸੰਦ, ਹੁਣ ਕਹਿੰਦੇ ਸੀਡੀਆਂ ਲਾਓ।
ਹਾਂ।
ਹੁਣ ਸੀਡੀਆਂ ਵੀ ਨਹੀਂ ਪਸੰਦ, ਹੁਣ ਮੋਬਾਈਲ ਆ। ਗਾਹਾਂ ਹੀ ਗਾਹਾਂ ਦੁਨੀਆ ਕੋਲੇ ਪੈਸਾ ਵੀ ਬਹੁਤ ਆ। ਅੱਗੇ ਦੁਨੀਆ ਕੋਲੇ ਪੈਸਾ ਹੁੰਦਾ ਨਹੀਂ ਸੀਗਾ।
ਹਾਂ।
ਅੱਗੇ ਤਾਂ ਬਹੁਤ ਹੱਥਾਂ ਨਾਲ ਮਿਹਨਤ ਆ, ਦਰੀਆਂ ਬੁਣਨੀਆਂ, ਅੱਜ ਕੱਲ੍ਹ ਤਾਂ ਕੱਤਣ ਲਿਆਉਣਾ, ਕਪਾਹ ਚੁਗਣੀਆਂ, ਫਿਰ ਉਹਨੂੰ ਬੁਲਾ ਕੇ ਲਿਆਉਣਾ।
ਹਾਂ।
ਬੁਲਾ ਕੇ ਲਿਆਉਣੀਆਂ ਤੇ ਫਿਰ ਉਹਨਾਂ ਦੀ ਪੂਣੀਆਂ ਵੱਟਣੀਆਂ। ਪੂਣੀਆਂ ਵੱਟ ਕੇ ਕੱਤਣਾ।
ਹਾਂ।
ਰਾਤਾਂ ਨੂੰ ਵੀ ਕੱਤਣਾ, ਦਿਨੇ ਵੀ ਕੱਤਣਾ।
ਹਾਂ।
ਕੱਤ ਕੱਤ ਕੇ ਗੋਲੇ ਬਣਾਉਣੇ, ਫਿਰ ਮੇਲਣੇ, ਫਿਰ ਉਹਨਾਂ ਲੱਛੇ ਬਣਾਉਣੇ, ਰੰਗਣੇ, ਫਿਰ ਦਰੀਆਂ ਬੁਣਨੀਆਂ।